ਹੈਂ
ਸਭ ਤੋਂ ਪਹਿਲਾਂ ਇਹ ਗੱਲ ਹੈ ਕਿ ਸਿੱਖਾਂ ਦੇ ਜਿਹੜਾ ਸਿਧਾਂਤ ਹੈ, ਸਾਡਾ ਰਾਹ ਹਮੇਸ਼ਾ ਹੀ ਅਕਾਲ ਤਖਤ ਵੱਲ ਨੂੰ ਹੈ। ਸਾਡਾ ਮੂੰਹ ਜਿਹੜਾ ਹਮੇਸ਼ਾ ਅਕਾਲ ਤਖਤ ਵੱਲ ਨੂੰ। ਅਕਾਲ ਤਖਤ ਤੋਂ ਛੇਵੇਂ ਪਾਤਸ਼ਾਹੀ ਨੇ ਐਲਾਨ ਕੀਤਾ ਹੈ, ਧਰਮ ਤੇ ਸਿਆਸਤ ਦੋਵੇਂ ਨਿਰਪੱਖ, ਦੋਵਾਂ ਨੂੰ ਲੈ ਕੇ ਚੱਲਣਾ ਪੈਣਾ। ਉਸੇ ਹਿਸਾਬ ਨਾਲ ਭਾਈ ਸਾਹਿਬ ਨੇ ਧਰਮ ਦੀ ਵੀ ਗੱਲ ਕੀਤੀ ਹੈ ਤੇ ਹੁਣ ਰਾਜਨੀਤੀ 'ਚ ਆਉਣਾ ਪੈਣਾ, ਕਿਉਂਕਿ ਰਾਜਨੀਤੀ ਇੱਕ ਸਾਨੂੰ ਨਾਲ ਲੈ ਕੇ ਚੱਲਾਂਗੇ ਤੇ ਫੇਰ ਹੀ ਆ। ਪਰ ਧਰਮ ਸਾਡੀ ਪੱਗ ਆ, ਉਹਨੂੰ ਅਸੀਂ ਪੱਗ ਸਿਰ ਤੇ ਰੱਖੀ ਦੀ ਆ, ਰਾਜਨੀਤੀ ਨੀਵੀਂ ਆ। ਇਸ ਕਰਕੇ ਭਾਈ ਸਾਹਿਬ ਪਹਿਲਾਂ ਧਰਮ ਨੂੰ ਮੁੱਖ ਰੱਖਣਗੇ, ਫੇਰ ਰਾਜਨੀਤੀ ਨੂੰ ਵੇਖਣਗੇ। ਤੇ ਭਾਈ ਸਾਹਿਬ, ਮੈਂ ਜੀ ਸੰਗਤ ਨੂੰ ਇਹੀ ਅਪੀਲ ਆ ਕਿ ਸੰਗਤ ਦੇ ਬੜਾ ਦਬਾਅ ਸੀ ਬੜੇ ਦਿਨਾਂ ਤੋਂ ਕਿ ਭਾਈ ਸਾਹਿਬ ਚੋਣ ਲੜਨ, ਤੇ ਭਾਈ ਸਾਹਿਬ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕੀਤੀ ਆ ਤੇ ਉਹ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਆਏ ਆ। ਤੇ ਜਿਸ ਤਰ੍ਹਾਂ ਨੌਜਵਾਨੀ ਪਹਿਲਾਂ ਭਾਈ ਸਾਹਿਬ ਦੇ ਨਾਲ ਸੀ, ਤੇ ਨੌਜਵਾਨੀ ਨੂੰ ਅਪੀਲ ਆ, ਹਰ ਵਰਗ ਦੀ ਨੌਜਵਾਨੀ ਅਪੀਲ ਆ ਕਿ ਉਸ ਤਰ੍ਹਾਂ ਹੀ ਸਾਥ ਦਿਓ। ਹਰ ਘਰ ਚੋਂ ਬਾਹਰ ਨਿਕਲ ਕੇ ਇਹ ਭਾਈ ਸਾਹਿਬ ਨੇ ਇਲੈਕਸ਼ਨ ਨਹੀਂ ਲੜਨੀ, ਇਹ ਤੁਸੀਂ ਇਲੈਕਸ਼ਨ ਲੜਨੀ ਹੈ। ਇਹ ਤੁਹਾਡਾ ਕੰਮ ਹੈ ਕਿ ਭਾਈ ਸਾਹਿਬ ਨੂੰ ਬਾਹਰ ਲਿਆਉਣਾ ਤੇ ਆਪਣੇ punjab ਦੀ ਗੱਲ ਕਰਨੀ, ਆਪਣੇ ਹੱਕਾਂ ਦੀ ਗੱਲ ਕਰਨੀ, ਕਿਉਂਕਿ ਸਾਡੀ ਰਾਜਨੀਤੀ ਉੱਤੇ ਜਾ ਕੇ ਬੋਲੂਗੀ ਤੇ ਫੇਰ ਹੀ ਸਾਡਾ ਧਰਮ ਬਚੂਗਾ।
ਜੀ। ਲੱਗਦਾ ਕਿ ਜਿਹੜਾ ਪੰਜਵਾਂ ਦਰਿਆ ਨਸ਼ੇ ਦਾ ਵਗ ਰਿਹਾ, ਉਹਨੂੰ ਰੋਕਣ ਵਾਸਤੇ ਸਿਆਸਤ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਸੀ।
ਜੇ ਵੇਖੋ ਜੀ, ਇਹ ਜ਼ਰੂਰੀ ਹੈ, ਸਾਡੇ ਛੇਵੇਂ ਪਾਤਸ਼ਾਹ ਨੇ ਦੱਸਿਆ, ਮੀਰੀ ਪੀਰੀ ਦਾ ਸਿਧਾਂਤ ਬਖਸ਼ਿਆ। ਜੇ ਆਪਾਂ ਇਹ ਦੋਵੇਂ ਇਕੱਠੀਆਂ ਲੈ ਕੇ ਚੱਲਾਂਗੇ ਤਾਂ ਸਿੱਖ ਕੌਮ ਦਾ ਬਚਾਅ, ਨਹੀਂ ਤੇ ਸਿੱਖ ਕੌਮ ਤੇ ਅੱਜ ਹੀ ਮਰੀ ਹੈ। ਇਹ ਚੀਜ਼ਾਂ ਨੂੰ ਭਾਈ ਸਾਹਿਬ ਨੇ ਮੁੱਖ ਰੱਖਦੇ ਹੋਏ, ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਜਨੀਤੀ 'ਚ ਆਏ ਆ।
ਮੈਂ ਤਾਂ ਭਾਈ ਸਾਹਿਬ ਨੇ ਵੀ ਸੋਚਿਆ ਕਿ ਬੇਅਦਬੀਆਂ punjab ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ, ਤੇ ਜੇ ਬੇਅਦਬੀਆਂ ਰੋਕਣੀਆਂ ਤਾਂ ਸਾਨੂੰ ਇਹ ਪਾਰਟੀ ਦੇ ਵਿੱਚ ਆਉਣਾ ਹੀ ਪਵੇਗਾ।
ਜ਼ਰੂਰ ਭਾਈ, ਜਿੰਨਾ ਚਿਰ ਸਾਡੀ ਰਾਜਨੀਤੀ ਦੇ ਵਿੱਚ ਕੋਈ ਬਾਂਹ ਨਹੀਂ ਨਾ ਫੜਦਾ ਤੇ ਸਾਡਾ ਕੋਈ ਹੱਲ ਨਹੀਂ ਹੈਗਾ। ਬੇਅਦਬੀਆਂ ਹੋਈਆਂ।